ਅੱਲਾ ਮਾੜੀ ਮੋਟੀ ਦੇਖ ਕੀ ਹੈ, ਕੀ ਸੁਭਾਅ ਮੰਨਦਾ ਯਾਰ, ਦੱਸ ਕੀ ਮੰਨਦਾ ਤੂੰ ਦੱਸ?
मैं मानता हूँ गलती है, लोहे का जंग लगी जाता बाहर।
ਐਸੇ ਜੰਗ ਲੱਗ ਜਾਂਦਾ ਯਾਰ, ਘਰਾਂ ਦੇ ਵਿੱਚ ਸਾਡੇ ਸਟੀਲ ਦੇ ਭਾਂਡੇ ਹੁੰਦੇ ਆ, ਉਹਨਾਂ ਨੂੰ ਤਾਂ ਜੰਗਾਲ ਲੱਗਦਾ ਨਹੀਂ, ਇੱਥੇ ਜ਼ਿਆਦਾ ਜੰਗਾਲ ਲੱਗਦਾ।
ਇਹ ਲੋਹੇ ਦਾ ਸਰ ਜੀ।
ਲੋਹੇ ਦਾ ਸਰ ਜੀ, ਆਹ ਤਾਂ ਹੱਥਾਂ ਨਾਲ ਉਤਰੂਗਾ, ਮੈਂ ਤਾਰ ਦੇ ਹੱਥਾਂ ਨਾਲ ਉਤਰ ਜਾਂਦਾ। ਆਹ ਤਾਂ ਹੱਥਾਂ ਨਾਲ ਉਤਰ ਰਿਹਾ, ਇੱਧਰ ਦੇਖ, ਇਹ ਹੱਥਾਂ ਨਾਲ ਉਤਰਦਾ ਪਿਆ, ਤੂੰ ਕਹਿੰਦਾ ਪਾਣੀ ਸਾਰਾ ਦਿਨ ਇਹਦੇ ਵਿੱਚ ਪਿਆ ਹੋਣਾ ਤੂੰ। ਫੇਸਬੁੱਕ ਪੇਜ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਲਗਾਤਾਰ ਸਾਡੀ ਕੋਸ਼ਿਸ਼ ਹੈ ਕਿ ਖਾਣ ਪੀਣ ਵਾਲੀਆਂ ਚੀਜ਼ਾਂ ਤਾਂ ਚੰਗੀਆਂ ਮਿਲਣੀਆਂ ਚਾਹੀਦੀਆਂ, ਜੇਕਰ ਆਪਾਂ ਪੈਸੇ ਲਗਾਉਂਦੇ ਹਾਂ। ਤਾਂ ਹਾਲਾਤ ਬੱਤਰ ਤੋਂ ਬੱਤਰ ਨੇ Nakodਰ ਸ਼ਹਿਰ ਦੇ, ਰੇਹੜੀਆਂ ਤਿੰਨ ਨੇ। ਉਧਰ ਪਹਿਲਾਂ ਇੱਕ ਤਸਵੀਰ ਦੇਖ ਲਓ, ਇਹ ਪਾਣੀ ਜੋ ਜੂਸ ਬਣਾ ਕੇ ਵੇਚਦੇ ਸੜਕਾਂ ਦੇ ਕਿਨਾਰੇ। ਇਹ ਅੱਗੇ ਇੱਕ ਲੱਖ ਚਾਰ ਰੇਹੜੀਆਂ ਕਹਿ ਸਕਦੇ ਹਾਂ। ਤੇ ਸ਼ੁਰੂਆਤ ਕਰਾਂਗੇ ਇਸ ਤੋਂ। ਇਹ ਲਾਈਵ ਚੱਲ ਰਿਹਾ YouTube ਤੇ, ਤੁਸੀਂ ਵੇਖੋਗੇ ਜੋ ਹਾਲਾਤ ਪਹਿਲਾਂ ਦੇ ਮੈਂ ਆ ਕੇ ਕਵਰ ਕੀਤੇ ਆ, ਤਾਂ ਉੱਥੇ ਕੀ ਸੀ, ਅੱਗੇ ਆ ਕੇ ਦਿਖਾਉਣਾ ਤੁਹਾਨੂੰ। ਇਹ ਜੋ ਪਿਆ, ਇਹ ਬਿਲਕੁਲ ਇਦਾਂ ਹੀ ਦਾ ਪਿਆ ਸੀ ਸਾਰਾ। ਉੱਪਰੋਂ ਇੱਕ ਇੱਥੇ ਸਲਾਦ ਜਿਹਾ ਕੱਟਿਆ ਸੀ, ਉਹ ਉਸੇ ਤਰ੍ਹਾਂ ਹੀ ਪਿਆ ਸੀ। ਤਾਂ ਉਹ YouTube ਤੇ ਦੇਖੋਗੇ, ਕਿਉਂਕਿ ਹੁਣ ਲਾਈਵ ਚੱਲ ਰਿਹਾ, ਤਾਂ ਉਸ ਤੋਂ ਪਹਿਲਾਂ ਸ਼ਾਰਟ ਲਏ ਹੋਏ ਆ। ਤਾਂ ਇਹ ਦੇਖੋ, ਉਦਾਂ ਹੀ ਸਮਾਨ ਪਿਆ ਆ। ਬਾਈ ਹੁਣ ਪਤਾ ਨਹੀਂ ਕਿਹੜਾ ਘਿਓ ਆ ਕਿ ਕਿਹੜਾ ਵਰਤਦਾ ਇਹਦੇ ਵਿੱਚ। ਤਾਂ ਆ ਕੀ ਆ, ਮੱਖੀਆਂ ਜਿਹੀਆਂ ਕੀ ਇਧਰ ਆ? ਆ ਕੀ ਹੈ? ਆ ਕੀ ਬੱਚਾ? ਆ ਆਧਾ ਰਖਾ, ਆ ਕੀ ਹੈ?
ਗਗਨ।
ये वो गगन है, ये इतना बड़ा गगन होता है काला काला। इधर देख क्या ये?
हाँ, ਦੇਖੇ ਕੀ ਹੈ?
ये गगन है।
ਇਹ ਮੇਥੀ ਲੱਗੀ ਬਾਊ।
ਇਹ ਮੇਥੀ ਕਿਹੜੀ ਲੱਗੀ ਹੈ ਇੱਥੇ?
ਆ ਸਾਹਮਣੇ ਕੁਲਚੇ ਤੇ ਮੇਥੀ ਲੱਗੀ।
ਸਾਰਾ ਕੁਝ ਚੱਜ ਦਾ ਕੰਮ ਵੀ ਕਰ ਲਿਆ ਕਰੋ ਕਿ ਸਰ ਇਸ ਤਰ੍ਹਾਂ ਕਰਨਾ। ਗੰਦ ਕਿੱਦਾਂ ਪਾਇਆ ਕੀ ਹੈ? ਕਦੋਂ ਮੈਂ ਆਇਆ ਸੀ ਇੱਥੇ ਕੀ ਹਾਲਾਤ ਸੀ ਕਿ ਸਾਰਾ ਪਿਆ ਸੀ ਕਿ ਨਹੀਂ ਪਿਆ ਸੀ? ਇੱਧਰ ਦੇਖ, ਲੋਕਾਂ ਨੂੰ ਗੰਦ ਕਿਉਂ ਖਵਾ ਰਿਹਾ ਤੂੰ?
नहीं, गंद किधर खवा रहे?
ये गंद ही खवा रहा है और क्या है? ये अगरबत्ती लगाता नीचे रखो तो ये ऊपर इसमें वो ज्यादा नहीं होगा ये?
धूप लगाते हैं मक्खी वास्ते।
धूप लगाते हैं यहाँ पर, अभी तो नहीं लगा हुआ है ना?
हाँ जी।
अभी तो खाली पड़ा है।
मक्खी है कहाँ जी?
उधर उसके ऊपर क्या, उसको रखा ही नहीं हुआ जो, वो क्या खाली पड़ा है ऐसे ही। जब मैं आया था तो हालात कैसा था? जब मैं आया था आपके पास कैसा था?
आपके सामने जो है।
सामने को तो मेरे पास शॉट है, वीडियो है आपका, जो सारा सामान इसी तरह खिलरा हुआ था।
नहीं, प्याज तो काटने ऊपर ही
प्याज काटा के थे तुम्हारा तो जो क्या बोलते हैं, टमाटर वगैरह भी ऐसे ही सारा पड़ा था। इसके ऊपर क्या है? इधर दिखा जी, इसके ऊपर क्या ढक्का नहीं हुआ ये?
तो ऊपर से तो तिरपाल तो लग गया ये।
ऊपर लगा है, ऊपर कोई जानवर बैठता है, बीठ वगैरह जो, फिर क्या होगा?
जानवर लग गया सर, तो
गलती नहीं मान रहा कि सफाई रखूंगा।
सफाई तो रखना ही सर है।
ना, ना, सफाई क्या रखता है जी, ये क्या है? सारा दिन क्या चलता है, साथ में गंदगी है, ये हमारा बैठता है, झाड़ू वगैरह भी नहीं होता कुछ।
नहीं, झाड़ू तो लगाते हैं सर, डस्टबिन भी
ये दिखा नीचे, ये क्या है? ये क्या है?
गाहक खाते हैं, डाल के जाते डस्टबिन
में। डालते हैं डस्टबिन में, कौन डालेगा जी? पैसे कौन लेते बोल?
पैसे तो हम लेते सर।
तो फिर डस्टबिन में कौन डालेगा?
वो तो झाड़ू लगाएंगे, मिनटों मिनट थोड़ा झाड़ू लगता है।
झाड़ू सुबह का अभी तक झाड़ू ही नहीं लगा है।
हाँ, दो बार लग चुके हैं।
ਇੱਧਰ ਦੇਖ ਲਓ ਬਾਈ, ਇਹ ਮੰਨਣ ਮੁੰਨਣ ਦੇ ਰਾਹ ਦੇ ਵਿੱਚ ਨਹੀਂ ਆਉਂਦੇ ਕਿ ਕਿੱਦਾਂ ਮਰਜ਼ੀ ਇਹਨਾਂ ਨੂੰ ਕਹਿ ਦਿਓ। ਆਹ ਦੇਖ ਲਓ ਕਿੱਦਾਂ ਸਮਾਨ ਇਹਦਾ ਖਿਲਰਿਆ। ਚੱਲ ਸਮਾਨ ਖਿਲਰਿਆ ਹੋਵੇ, ਚੱਲ ਕੋਈ ਗੱਲ ਨਹੀਂ, ਪਰ ਮਾੜੀ ਮੋਟੀ ਸ਼ਰਮ ਚਾਹੀਦੀ ਆ ਕਿ ਆਹ ਨਿੰਬੂ ਉੱਪਰ ਜਾਂ ਇਦਾਂ ਹੀ ਸੱਟ ਕੇ। ਆਹ ਵੀ ਦੇਖ ਲਓ, ਇਹਦੇ ਵਿੱਚ ਮੱਖੀਆਂ ਤੁਰੀਆਂ ਫਿਰਦੀਆਂ ਤੇ ਨਾਲ ਆ ਪਤਾ ਨਹੀਂ ਕੀ ਕੀ ਇਹਨੇ ਆ ਰੱਖਿਆ ਹੋਇਆ ਹੈ, ਮੈਨੂੰ ਤਾਂ ਨਹੀਂ ਪਤਾ ਲੱਗਦਾ ਕਿ ਹੈ ਕੀ ਇਹ।
ਆ ਹਾਲਾਤ, ਇਹ ਹਾਲਾਤ ਨੇ ਕਿਹੜੇ ਤੁਸੀਂ ਕੁਲਚੇ ਖਾਂਦੇ ਹੋ। ਉਹ ਸਾਹਮਣੇ ਡਬਲ ਰੋਟੀਆਂ, ਬ੍ਰੈਡਾਂ ਪਈਆਂ ਪਈਆਂ ਤੇ ਬਾਈਆਂ ਦੀ ਕਈ ਵਾਰੀ ਮਜਬੂਰੀਆਂ ਬਣ ਜਾਂਦੀਆਂ, ਕਿਹੜੇ ਰਸਤੇ 'ਚ ਲੰਘਦੇ ਆ ਕਿ ਖਾਣ ਪੀਣ ਦਾ ਸਮਾਨ ਖਾਣਾ ਪੈਂਦਾ ਮਜਬੂਰੀ ਦੇ ਵਿੱਚ। ਤੇ ਇਹਦੇ ਉੱਪਰ ਹੁਣ ਇਹ ਕਿ ਹੋਰ ਕਸਟਮਰ ਹੁਣ ਆ ਜਾਵੇ, ਉਹਨੇ ਇਦਾਂ ਹੀ ਉੱਪਰ ਇਹ ਪਾਉਣੀਆਂ ਜੋ ਇਹਦਾ ਸਮਾਨ ਜਾਂ ਤੇ ਚਲੋ ਬਈ ਉਹ ਇਹਨੇ ਬਣਾ ਦੇਣਾ ਤੇ ਖਾ ਕੇ ਵਿਚਾਰਿਆਂ ਨੇ ਤਾਂ ਜਾਣਾ ਹੀ ਜਾਣਾ। ਤਾਂ ਇੱਧਰ ਆ ਦੇਖ ਲਓ, ਇਹ ਪਸੀਨੇ ਪੂਰੇ ਆਏ ਪਿਆ ਡਬਲ ਰੋਟੀ, ਇਹਨੂੰ ਮੈਂ ਆ ਡਬਲ ਬ੍ਰੈਡ ਆ, ਪਤਾ ਨਹੀਂ ਇਹ ਰੱਖਿਆ ਹੋਇਆ। ਤੇ ਇਹ ਕੁਲਚਾ ਬਣਾਉਣਾ ਇਹਦਾ ਤੈਨੂੰ ਕੱਢ ਕੇ ਸਹੀ ਹੈ, ਇਹਦਾ ਐਕਸਪਾਇਰ ਹੀ ਨਹੀਂ ਹੁੰਦਾ। ਅੱਜ ਤਾਂ ਸ਼ਾਮ ਹੋ ਗਿਆ ਹੁਣ, ਹੁਣ ਤਾਂ ਸ਼ਾਮ ਹੋ ਗਿਆ, ਕਿਹੜਾ ਬਚ ਗਿਆ, ਖਰਾਬ ਨਹੀਂ ਹੋਊਗਾ?
नहीं नहीं।
ਕਿੰਨੇ ਦਿਨ ਚੱਲ ਜਾਂਦਾ ਹੈ?
ये 3 दिन कैपेसिटी है।
3 दिन चल। इसको निकाल अंदर से, इसको निकालना।
ब्लैक वापस जाऊंगा।
निकालना क्या है?
ब्लैक कुलचा वापस जाऊंगा।
ਦੇਖ ਲੈਣਾ ਤੇਰਾ ਬਲੈਕ ਕੁਲਚਾ ਵੀ ਕਿਹੜਾ, ਕੋਈ ਨਹੀਂ। ਕੋਈ ਚੱਜ ਦੀ ਚੀਜ਼ ਤਾਂ ਤੁਸੀਂ ਖਵਾਉਣੀ ਨਹੀਂ, ਗੰਦ ਹੀ ਖਵਾਉਣਾ, ਹੋਰ ਕੀ ਕਰੋਗੇ ਤੁਸੀਂ? ਆਹ ਰੱਖ ਲੈ। ਇਹ ਹਾਲਾਤ ਨੇ ਆ ਬਾਈਆਂ ਦੀ ਆ ਰੇਹੜੀ। ਵੱਡੇ ਵੱਡੇ ਬੋਰਡ ਜ਼ਰੂਰ ਲਾਣੇ, ਕੋਈ ਉੱਤੇ ਲਾ ਦੇਣਾ ਸ਼ਾਮ ਦੀ ਨਿਊਟਰੀ ਸਪੈਸ਼ਲ ਕੁਲਚਾ ਤੇ ਸਪੈਸ਼ਲ ਕੁਲਚੇ ਆ ਜਦੋਂ ਤੁਸੀਂ ਖਾਂਦੇ ਹੋ। ਤੇ ਆ ਨਿੰਬੂ ਵਗੈਰਾ, ਆਹ ਟਮਾਟਰ ਵਗੈਰਾ ਇਹਦੇ ਕਿਹੜੇ ਪਏ ਆ, ਆ ਨਿੱਕੇ ਨਿੱਕੇ ਨਿੰਬੂ। ਇਹ ਪਹਿਲੀ ਰੇਹੜੀ ਦੇ ਹਾਲਾਤ ਆ ਪਹਿਲੀ ਦਾ। ਇਹ ਤੁਸੀਂ ਸਾਰੇ ਦੇਖ ਚੁੱਕੇ ਹੋ। ਇਹ ਅੱਗੇ ਕਿੱਦਾਂ ਸਿੱਟਿਆ ਪਿਆ। ਇੰਨਾ ਨਹੀਂ ਕਿ ਚੱਲ ਬੰਦਾ ਕਿੱਥੇ ਬੈਠਦਾ ਪੂਰਾ, ਮਾੜੀ ਮੋਟੀ ਸਫਾਈ ਵੀ ਕਰ ਲਵੇ। ਕਹਿੰਦੇ ਕੁੱਤਾ ਵੀ ਬੈਠਦਾ ਤਾਂ ਮਾੜਾ ਮੋਟਾ ਝਾੜ ਕੇ ਪੱਲਾ ਬੈਠਦਾ। ਆਹ ਹਾਲਾਤ ਨੇ ਸਾਰੇ। ਤਾਂ ਇਹ ਤੋਂ ਅੱਗੇ ਵੀ ਮੈਂ ਦਿਖਾਉਣਾ, ਪੀਣ ਦੇ ਪਾਣੀ ਦਾ ਪ੍ਰਬੰਧ ਕੀ ਹੈ? ਆ ਪੀਣ ਦਾ ਪਾਣੀ ਦਾ नींबू पानी पिलाता जो आता सर को, जो नहीं, जो आएगा, जो अभी जो पानी मांग लेते इसको नींबू पानी पिलाएगा।
नींबू पानी होगा। बाकी नहीं, मोल पानी है, बाकी नींबू पानी हैगा।
कुलचे के साथ। मुल पानी?
हाँ जी।
वो अमूल पानी क्या होता है?
मुल ढाबे से आते हैं।
उधर से आते हैं जी। इस पानी का क्या करते हैं?
ये हाथ धोने वास्ते।
ये कल हाथ झूठ क्यों बोल रहा है? उसके पास तो जाके यही रखा, मैं उसको पूछ लेता हूँ। भैया, ਜੱਗ ਵਾਲਾ ਪਾਣੀ ਕਿੱਥੋਂ ਦਿੱਤਾ ਇਹਨਾਂ ਨੇ? ਇਹ ਪਾਣੀ ਇਹਨਾਂ ਨੇ ਦਿੱਤਾ ਵਾ?
ਇਹਨਾਂ ਨੇ ਭਾਈ ਦਿੱਤਾ, ਬੋਤਲ 'ਚ ਉੱਥੋਂ ਭਰ ਕੇ ਦਿੱਤਾ ਸੀ ਮੈਨੂੰ।
ਬੋਤਲ ਕਿਹੜੀ ਹੈ? ਇਹਦੇ ਵਿੱਚ ਪਈ ਆ। ਖਾਸ ਕਰਕੇ ਪਾਣੀ ਇਹੀ ਪਿਆਉਂਦੇ ਆ ਇਹਨਾਂ ਨੂੰ ਕੋਈ। ਇਦੋਂ ਢਾਬਾ ਤਕਰੀਬਨ 200 ਮੀਟਰ ਅੱਗੇ ਤੇ ਝੂਠ ਸਾਰੇ ਇਹਨਾਂ ਨੇ ਪਾਣੀ ਦਾ ਢੱਕਣ ਉੱਤੇ ਰੱਖਿਆ ਤੇ ਕੀ ਇਹ ਹੋਊਗਾ ਹਾਲਾਤ? ਟੂਟੀ ਅੰਦਰੋਂ ਇਦਾਂ ਜੰਗਾਲੀ ਪਿਆ ਕਿਦਾਂ ਕਿ ਕਹਿਣੇ ਦੀਆਂ ਗੱਲਾਂ। ਤੇ ਇਦੋਂ ਇੱਕ ਬਾਈ ਤਾਂ ਇੱਥੋਂ ਪਤਾ ਨਹੀਂ ਚੱਲ ਗਿਆ। ਤੇਰੀ ਆ ਰੇਹੜੀ ਇਹ? ਇਹ ਵੀ ਤੇਰੀ ਹੈ। ਆ ਗੱਟਿਆਂ ਦੇ ਵਿੱਚ ਇੱਥੇ ਪਤਾ ਨਹੀਂ ਕੀ ਕੀ ਪਾ ਕੇ ਰੱਖਿਆ, ਬਰਫ਼ ਇੱਥੇ ਪਾਉਂਦੇ ਆ। ਆ ਨਿੰਬੂ ਕਿਹੜਾ ਵਧੀਆ ਜੂਸ ਬਣਾਉਂਦੇ ਹੋ ਨਾ, ਆ ਨਿੰਬੂ ਆ, ਆ ਨਿੰਬੂ ਆ। ਸੌਰੀ ਯਾਰ, ਇੱਕ ਨਿੰਬੂ ਡਿੱਗ ਪਿਆ ਤੇਰਾ, ਚੱਕ ਲੈਂਦੇ, ਕੋਈ ਗੱਲ ਨਹੀਂ। ਇਹਨੂੰ ਧੋ ਕੇ ਰੱਖ ਲਈ ਭਰਾਵਾ, ਧੋ ਲਈ ਇਹਨੂੰ, ਇੱਥੇ ਆ ਪਿਆ, ਗਿਰ ਗਿਆ ਸੀ। ਆ ਗੂੰਦ ਕਤੀਰਾ ਇਹਨਾਂ ਦਾ ਪਿਆ ਤੇ ਆ ਵਿੱਚ ਕਿਹੜਾ ਮਸਾਲਾ ਪਾਉਂਦੇ ਆ, ਇਹ ਮਸਾਲਾ ਤੇ ਆ ਵਿੱਚ ਲੂਣ ਲਾਣਾ ਉਦਾਂ ਹੀ ਸਾਰਾ ਪਿਆ ਆ। ਇਹਨੂੰ ਖੋਲੀ ਮਾੜਾ ਜਿਹਾ, ਇਹ 'ਚ ਵੀ, ਇਹਦੇ ਵਿੱਚ ਕੈਮਰਾ ਮਾਰ ਕੇ ਦਿਖਾ ਖਾਂ।
ਆ ਸ਼ਰਮ ਹੈਗੀ ਆ ਮਾੜੀ ਮੋਟੀ? ਕਿੱਦਾਂ ਜੰਗਾਲ ਲੱਗਿਆ ਵਿੱਚ, ਕਿ ਬੇਸ਼ਰਮ ਹੋ ਗਏ ਹੋ ਦੱਸ?
बंदा गया वो।
ਬੰਦਾ ਗਿਆ ਤਾਂ ਖੜਾ, ਤੂੰ ਤੇਰੀ ਰੇਹੜੀ, ਝੂਠ ਕਿਉਂ ਬੋਲਦਾ ਯਾਰ? ਦਿਲ ਤਾਂ ਯਾਰ ਇਦਾਂ ਕਰਦਾ ਚਾਰ ਪੰਜ ਬੰਦਾ ਰੱਖ ਦੇ, ਪਰ ਮਜਬੂਰੀ ਹੈ ਕਿ ਪੱਤਰਕਾਰ ਆ ਤਾਂ ਚੱਲ ਬੰਦਾ ਕਰੇ ਕੀ, ਸ਼ਰਮ ਆਉਂਦੀ ਹੈ ਯਾਰ। ਆ ਜੰਗਾਲ ਲੱਗਿਆ ਵਿੱਚ, ਕੋਈ ਸ਼ਰਮ ਸ਼ਰਮ ਕਰ ਲੋ ਕੋਈ ਮਾੜੀ ਮੋਟੀ ਓਏ। ਕਿੱਥੇ ਰੱਬ ਨੂੰ ਦੇਣੀਆਂ ਦੇਵੋਗੇ ਯਾਰ? ਦੱਸ ਆ ਕੀ ਆ, ਆ ਕੀ ਆ ਦੱਸ? ਆ ਜੰਗਾਲ ਲੱਗਿਆ ਪਿਆ, ਕੀ ਆ ਇਹ ਦੱਸ? ਇੱਧਰ ਆ ਕੇ ਦੇਖ ਲੈ, ਸ਼ਰਮ ਕਰ ਲੈ ਮਾੜੀ ਮੋਟੀ, ਦੇਖ ਕੀ ਹੈ। ਕੀ ਸਵਾਹ ਮੰਨਦਾ ਯਾਰ, ਦੱਸ ਕੀ ਮੰਨਦਾ ਤੂੰ ਦੱਸ?
मैं मानता हूँ गलती है, लोहे का जंग लगी जाता पर।
ਐਸੇ ਜੰਗ ਲੱਗ ਜਾਂਦਾ ਯਾਰ, ਘਰਾਂ ਦੇ ਵਿੱਚ ਸਾਡੇ ਸਟੀਲ ਦੇ ਭਾਂਡੇ ਹੁੰਦੇ ਆ, ਉਹਨਾਂ ਨੂੰ ਤਾਂ ਜੰਗਾਲ ਲੱਗਦਾ ਨਹੀਂ, ਇੱਥੇ ਜ਼ਿਆਦਾ ਜੰਗਾਲ ਲੱਗਦਾ।
ਇਹ ਲੋਹੇ ਦਾ ਸਰ ਜੀ।
ਲੋਹੇ ਦਾ ਸਰ ਜੀ, ਆਹ ਤਾਂ ਹੱਥਾਂ ਨਾਲ ਉਤਰੂਗਾ, ਮੈਂ ਤਾਰ ਦੇ ਹੱਥਾਂ ਨਾਲ ਉਤਰ ਜਾਂਦਾ। ਆਹ ਤਾਂ ਹੱਥਾਂ ਨਾਲ ਉਤਰ ਰਿਹਾ, ਇੱਧਰ ਦੇਖ, ਇਹ ਹੱਥਾਂ ਨਾਲ ਉਤਰਦਾ ਪਿਆ, ਤੂੰ ਕਹਿੰਦਾ ਪਾਣੀ ਸਾਰਾ ਦਿਨ ਇਹਦੇ ਵਿੱਚ ਪਿਆਉਣਾ ਤੂੰ। ਇਹ ਬਾਈ ਜੀ ਇੰਨੇ ਕੁ ਬੇਸ਼ਰਮ ਬੰਦੇ ਹੋ ਚੁੱਕੇ ਆ ਰੇਹੜੀਆਂ ਵਾਲੇ, ਕੋਈ ਕਹਿਣੇ ਦੀਆਂ ਗੱਲਾਂ ਨਹੀਂ। ਇਹ ਇੱਕ ਵਾਰ ਹੋਰ ਦਿਖਾ ਯਾਰ, ਇਹ ਚੰਗੀ ਤਰ੍ਹਾਂ ਆ ਦੇਖੀ, ਆ ਜੰਗਾਲ ਲੱਗਿਆ ਹੋਇਆ, ਲੋਹੇ ਦਾ ਜੰਗਾਲ, ਤੇ ਆ ਦੇਖੋ, ਆ ਨਾਲੋਂ ਹੱਥਾਂ ਨਾਲ ਉਤਰਿਆ। ਆ ਜਾ ਇੱਧਰ, ਹੁਣ ਕਿੱਥੇ ਚੱਲਿਆ ਵਾਂ ਤੂੰ ਦੱਸ? ਇਹਦਾ ਜਵਾਬ ਕੌਣ ਦੇਊਗਾ? ਉਹ ਜਵਾਬ ਕੌਣ ਦੇਊਗਾ? ਜੰਗਾਲ ਲੱਗਿਆ ਉਹ ਧੋਣਾ ਕਿਹਨੇ, ਕਮਾਈ ਕੌਣ ਕਰਦਾ ਇੱਥੇ?
ਬਾਊ ਜੀ, ਮੇਰਾ ਕੰਮ ਕੁਲਚੇ ਦਾ ਬਾਊ ਜੀ।
ਝੂਠ ਕਿਉਂ ਬੋਲਦਾ? ਤੇਰਾ ਕੰਮ ਆ, ਉੱਥੇ ਛੱਡ ਕੇ ਤੂੰ ਇੱਧਰ ਆਇਆ ਵਾਂ, ਤੇਰਾ ਕੁਲਚੇ ਦਾ ਕੰਮ ਆ।
ਮੈਂ ਫੋਨ ਤੇ
ਬਾਈ ਜੀ, ਝੂਠ ਕਹਿੰਦਾ ਹੁਣ ਫੋਨ ਤੇ ਲੱਗੇ, ਝੂਠ ਸਾਰੇ ਇਹਨਾਂ ਕੋਲੇ ਆ। ਇਹ ਇਹਦੀ ਰੇਹੜੀ ਆ, ਇਹ ਵੀ ਇਹਦੀ ਰੇਹੜੀ ਆ ਤੇ ਕਿਹੜੀ ਨਾਲ ਦੀ, ਇਹ ਵੀ ਇਹਦੀ ਰੇਹੜੀ ਆ, ਆ ਨਾਲ ਦੀ ਵੀ ਇਹਦੀ ਰੇਹੜੀ ਆ। ਇਹਦਾ ਮੈਂ ਦੇਖੋ, ਇਹ ਮੈਂ ਤੁਹਾਨੂੰ ਪ੍ਰੂਫ ਕਰਕੇ ਦਿਖਾਉਣਾ ਕਿ ਇਹਦੀ ਰੇਹੜੀ ਕਿਉਂ ਆ। ਆਹ ਦੇਖ ਲਓ, ਅਮਨ ਆਰਟਸ ਉਹਨੇ ਬਣਾਈ ਹੈ ਇੱਕੋ ਨੇ। ਠੀਕ ਆ ਜੀ। ਅੱਗੇ ਕੀ ਲਿਖਿਆ? ਸ਼ਿਵਮ ਦੇ ਸਪੈਸ਼ਲ ਕੁਲਚੇ, ਚੰਗੀ ਤਰ੍ਹਾਂ ਦਿਖਾ ਦਿਓ, ਸ਼ਿਵਮ ਦੇ ਕੁਲਚੇ। ਤੇ ਇੱਧਰ ਦੇਖ ਲਓ ਹੁਣ, ਸ਼ਿਵਮ ਦੀ ਸ਼ਿਕੰਜਵੀ। ਇੱਧਰ ਆ, ਕਿੱਥੇ ਚੱਲਿਆ ਹੁਣ? ਝੂਠ ਕਾਹਤੋਂ ਬੋਲਦਾ? ਨਾਂ ਤਾਂ ਤੇਰਾ ਲਿਖਿਆ, ਨਾਮ ਤਾਂ ਤੇਰਾ ਲਿਖਿਆ।
नहीं, नाम तो मेरा सूरज है, उधर
ਤੇ ਆਹ ਰੇਹੜੀ ਤੇ ਫਿਰ ਕਿਹਦਾ ਹੋਗੀ? ਨਾਮ ਉਸੇ ਰੇਹੜੀ ਦਾ ਉਹੀ ਆ, ਉੱਤੇ ਵੀ ਉਹ ਆ।
ਨਹੀਂ,
ਉਹ ਬਾਈ, ਇਹ ਬੇਸ਼ਰਮ ਬੰਦੇ ਆ ਯਾਰ, ਬੇਸ਼ਰਮੀ ਦੀਆਂ ਹੱਦਾਂ ਪਾਰ ਕਰ ਗਿਆ। ਇੱਕੋ ਬੰਦੇ ਦੇ ਦੋ ਦੋ ਰੇਹੜੀਆਂ ਮੁੱਕਰ ਗਿਆ, ਗੰਦ ਪਾਇਆ ਪਿਆ ਚ ਸਾਰਾ। ਤੇ ਇੱਧਰ ਆ, ਤੇ ਆਹ ਇੱਕ ਬੱਚਾ ਇੱਥੇ ਖੜਾ ਸੀ, ਉਹ ਵੀ ਪਤਾ ਨਹੀਂ ਕਿੱਥੇ ਗਿਆ। ਇਹਨਾਂ ਦੇ ਤਾਂ ਯਾਰ ਕਿੱਥੇ ਰੇਹੜੀਆਂ ਬੈਨ ਕਰ ਦੇਣੇ ਚਾਹੀਦੇ ਇੱਥੇ ਪੰਜਾਬ ਦੇ ਵਿੱਚ। ਹੱਥ ਕਾਕੇ ਤੇਰੀ ਆ? ਇਹਨੂੰ ਖੋਲ। ਆ ਜਾ। ਆ ਇਹਦੇ ਹਾਲਾਤ ਮਾੜੇ ਮੋਟੇ ਸੈੱਟ ਆ। ਆਹ ਤੇ ਕੀੜੀਆਂ ਤਾਂ ਇਹਦੇ ਵਿੱਚ ਤੁਰੀਆਂ ਫਿਰਦੀਆਂ। ਕੀ ਆ? ਆਹ ਕੀ ਆ? ਕੀੜੀ 'ਚ ਕੀ ਆ ਇਹ? ਆਹ ਕਿਆ ਜਾ ਰਿਹਾ? ਇਹ ਕੀ ਆ? ਅੱਗੇ ਆ ਕੇ ਦਿਖਾ ਦੇ ਇਹਦਾ ਵੀ। ਆਹ ਢੱਕਣ ਜਿਹਾ ਟੁੱਟਿਆ ਹੋਇਆ ਉੱਤੋਂ। ਆਹ ਦੇਖ ਲਓ, ਆਹ ਜੂਸ ਜਿਹਾ ਵਗੈਰਾ ਕਿਹੜਾ ਤੁਸੀਂ ਪੀਂਦੇ ਹੋ। ਤੇ ਆਹ ਪੌਣੀ ਦੇ ਹਾਲਾਤ ਆਹ ਵਾ, ਜੰਗਾਲ ਇਹਦਾ ਵੀ ਸਾਰਾ ਲੱਗਿਆ ਪਿਆ ਉਸੇ ਤਰ੍ਹਾਂ, ਪਾਣੀ ਦੇ ਹਾਲਾਤ ਮਾੜੇ। ਇਹ ਸਾਰਾ ਦਿਨ ਇਹ ਆਹੀ ਚੀਜ਼ਾਂ ਵੇਚੀ ਜਾਂਦੇ ਆ। ਆਹ ਪਾਣੀ ਆ ਉੱਪਰ ਉੱਪਰ ਵਿੱਠਾਂ ਵੁੱਠਾਂ ਡਿੱਗਦੀਆਂ, ਉਦਾਂ ਹੀ ਉਹ ਟੁੱਟਿਆ ਆ, ਉਦਾਂ ਹੀ ਸਿੱਧਾ। ਹੁਣ ਆਹ ਬੱਚਾ ਮੈਨੂੰ ਕੀ ਕਹਾਂ, ਤੁਸੀਂ ਆਪ ਖੁਦ ਜਾਣਦੇ ਹੋ। ਇਹ ਹਾਲਾਤ ਆ ਨਕੋਦਰ ਸ਼ਹਿਰ ਦੇ ਰੇਹੜੀਆਂ ਵਾਲੇ ਦੇ। ਤਿੰਨ ਰੇਹੜੀਆਂ ਦਿਖਾ ਚੁੱਕਿਆ ਇੱਕੋ ਖਬਰ ਦੇ ਵਿੱਚ, ਤਿੰਨ ਰੇਹੜੀਆਂ। ਤਾਂ ਹਾਲਾਤ ਮਾੜੇ ਨੇ, ਬਿਲਕੁਲ ਬੱਤਰ ਹਾਲਾਤ ਨੇ। ਇਹਨਾਂ ਤੋਂ ਖਾਣ ਦੀ ਕਦੇ ਭੁੱਲ ਨਾ ਕਰਿਓ। ਮੈਂ ਲਗਾਤਾਰ ਇਹ ਰਿਪੋਰਟ ਦਿਖਾ ਰਿਹਾ। ਆ ਜਾ ਕਾਕੇ, ਤੇਰੀ ਹੈ। ਇੱਕ ਇੱਕ ਬੰਦਾ ਦੋ ਦੋ ਰੇਹੜੀਆਂ ਚਲਾਉਂਦਾ ਇੱਥੇ। ਆ ਦੇ, ਇਹਨੂੰ ਢੱਕਣਾ ਕਿ ਨਹੀਂ ਸੀਗਾ ਯਾਰ? ਹੁਣ ਤੂੰ ਹੈ ਛੋਟਾ, ਮੈਂ ਤੈਨੂੰ ਕੀ ਕਹਾਂ, ਇਹ ਢੱਕਣਾ ਕਿ ਨਹੀਂ ਸੀਗਾ ਇਹ?
ਇਹ ਕਿਹਨੇ ਢੱਕਣਾ ਸੀ? ਮੈਂ ਢੱਕਣਾ ਸੀ ਆ ਕੇ? ਮੇਰੀ ਵੇਟ ਕਰ ਰਿਹਾ ਸੀ?
ਨਹੀਂ ਬਾਈ।
ਮੈਂ ਕਿਹਾ ਸ਼ਾਇਦ ਮੇਰੀ ਵੇਟ ਕਰ ਰਹੇ ਹੋ ਵੀ ਪੱਤਰਕਾਰ ਆਉਣਗੇ, ਢੱਕ ਕੇ ਜਾਣਗੇ।
ਨਹੀਂ।
ਤੇ ਆਹ ਕੀ ਹੈ? ਇਹ ਬਣਾ ਕੇ ਰੱਖਿਆ ਹੋਇਆ?
ਹਾਂਜੀ।
ਆ ਮੱਖੀਆਂ ਮੁੱਖੀਆਂ ਇੱਦਾਂ ਤੁਰੀਆਂ ਫਿਰਦੀਆਂ, ਕੋਈ ਇੱਥੇ ਹੈ ਨਹੀਂਗਾ, ਕੋਈ ਨਹੀਂ ਇੱਥੇ, ਕੋਈ ਪੁੱਛਦਾ ਨਹੀਂ ਆ ਕੇ ਵੀ ਗੰਦ ਖਵਾਉਂਦੇ ਹੋ, ਕੋਈ ਪੁੱਛਦਾ ਨਹੀਂਗਾ। ਆ ਛੱਤ ਹੈ ਬਈ, ਛਤਰੀ ਹੈ, ਇਹਦੇ ਉੱਪਰ ਬਿੱਠਾਂ ਜ਼ਰੂਰ ਹੋਣਗੀਆਂ, ਕਦੇ ਉੱਪਰ ਇੱਕ ਦਰਖਤ ਹੈ ਨਾ, ਤੇ ਨੀਚੇ ਬਿੱਠਾਂ ਡਿੱਗਦੀਆਂ ਹੋਣਗੀਆਂ ਨਾ, ਤੇ ਇਹਦੇ ਕਰਕੇ ਮਾੜੇ ਮੋਟੇ ਡਿੱਗਦੇ, ਉਹ ਬਿੱਠਾਂ ਵੀ ਹੋ ਸਕਦਾ ਆਉਂਦੀਆਂ ਹੋਣ, ਮੈਂ ਪੱਕਾ ਨਹੀਂ, ਸ਼ੋਰ ਨਹੀਂ ਹੈ, ਪਰ ਉੱਪਰ ਜਾਨਵਰ ਜ਼ਰੂਰ ਬੈਠਦੇ ਹੋਣਗੇ ਇਹਦੇ, ਜਾਨਵਰ ਜ਼ਰੂਰ ਬੈਠਦੇ ਹੋਣਗੇ। ਤਾਂ ਉੱਪਰ ਜਾਨਵਰ ਬੈਠੇ ਨੇ, ਥੱਲੇ ਉਹ ਚੀਜ਼, ਉਹ ਜੋ ਮੈਂ ਕਹਿ ਰਿਹਾ, ਬਿੱਠਾਂ ਵਗੈਰਾ ਆਉਂਦੀਆਂ ਹੋਣਗੀਆਂ। ਤਾਂ ਇਹ ਹਾਲਾਤ ਨੇ ਨਕੋਦਰ ਸ਼ਹਿਰ ਦੇ ਰੇਹੜੀਆਂ ਵਾਲਿਆਂ ਦੇ। ਤਿੰਨ ਰੇਹੜੀਆਂ ਦਿਖਾ ਚੁੱਕਿਆ, ਪਹਿਲਾਂ ਦੇ ਹਾਲਾਤ ਬੱਤਰ, ਤਿੰਨ ਰੇਹੜੀਆਂ ਦੋ ਬੰਦੇ ਚਲਾ ਰਹੇ ਆ। ਤੇ ਕਿਹੜਾ ਤੁਸੀਂ ਪਾਣੀ ਪੀਂਦੇ ਹੋ, ਉਹਦਾ ਹਾਲਾਤ ਕੀ ਸੀ, ਉਹ ਤੁਸੀਂ ਸਾਰੇ ਦੇਖ ਚੁੱਕੇ ਹੋ। ਗੁੱਸਾ ਆ ਜਾਂਦਾ ਕਈ ਵਾਰ, ਕੰਟਰੋਲ ਨਹੀਂ ਹੁੰਦਾ, ਕਿਉਂਕਿ ਜਦੋਂ ਕੋਈ ਗੰਦ ਖਵਾਵੇ ਤਾਂ ਗੁੱਸਾ ਆਉਂਦਾ ਹੈ। ਜਿਹੜੇ ਖਾਂਦੇ ਆ, ਪੰਜਾਬੀ ਵੀਰ ਖਾਂਦਾ ਹੈ ਕਿ ਹੋਰ ਆਉਂਦਾ ਵੀ ਸਾਡੇ ਵਿੱਚੋਂ ਹੀ ਹੈ। ਛੇਤੀ ਹੁੰਦੀ ਹੈ, ਲੋਕ ਕਾਹਲੀ ਦੇ ਵਿੱਚ ਦੇਖਦੇ ਨਹੀਂ, ਖਾ ਕੇ ਚਲੇ ਜਾਂਦੇ ਆ, ਪਰ ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਹੈ। ਨਕੋਦਰ ਵਿੱਚ ਬਹੁਤ ਸਾਰੇ ਰੇਹੜੀਆਂ ਵਾਲੇ ਬੇਸ਼ਰਮੀ ਦੀ ਹੱਦ ਉਹ ਕਹਿੰਦੇ ਆ ਕਿ ਪਾਰ ਕਰ ਚੁੱਕੇ ਆ। ਤਾਂ ਉਹ ਕਿਹੜਾ ਇੱਕ ਬਾਈ ਆਉਂਦਾ ਪਿਆ ਨਾ, ਕੰਨਾਂ 'ਚ ਹੈੱਡਫੋਨ ਨਹੀਂ ਇਹਦੇ ਲੱਥੇ ਉਦੋਂ ਦੇ, ਆਪਣੇ ਆਪ ਨੂੰ ਸਮਾਰਟ ਸਮਝਦੇ ਆ ਪੂਰੇ ਕਿ ਸਾਡੇ ਵਰਗਾ ਤਾਂ ਬੰਦਾ ਹੀ ਕੋਈ ਨਹੀਂ। ਇਹਦੀ ਸਿਹਤ ਤੇ ਕੋਈ ਅਸਰ ਨਹੀਂ ਹੋਇਆਗਾ। ਫੂਡ ਸੇਫਟੀ ਵਾਲੇ ਮੈਂ ਕਹਿੰਦਾ ਆਉਣ ਤੇ ਰੇਹੜੀਆਂ ਇਹੋ ਜਿਹੀਆਂ ਬੈਨ ਹੋਣ ਚਾਹੀਦੀਆਂ। ਬਾਕੀ ਤੁਹਾਡੇ ਇਸ ਪ੍ਰਤੀ ਕੀ ਵਿਚਾਰ ਹੈ, ਕੀਮਤੀ ਕਮੈਂਟ ਕਰਕੇ ਜਰੂਰ ਦੱਸਿਓ। ਕੈਮਰਾਮੈਨ ਸੁਖਵਿੰਦਰ ਦੇ ਹਰਦੀਪ, NNR news, Nakodar.